ਅਸੀਂ ਸਰਦਾਰ ਚਮਕੌਰ ਸਿੰਘ ਦੇ ਫਾਰਮ ਦੇ ਉੱਤੇ ਪਿੰਡ puhli, ਜ਼ਿਲ੍ਹਾ ਬਠਿੰਡਾ 'ਚ ਪਹੁੰਚੇ ਹਾਂ। ਸਤਿ ਸ਼੍ਰੀ ਅਕਾਲ ਜੀ।
ਅਸੀਂ
ਤੇ ਇਹਨਾਂ ਨੇ ਕਾਫੀ ਸਾਰੇ ਪ੍ਰੋਜੈਕਟ ਚਲਾਏ ਹੋਏ ਨੇ ਅ, ਤੇ ਆਹ ਇਹਨਾਂ ਦਾ ਇੱਕ ਪ੍ਰੋਜੈਕਟ ਹੈਗਾ ਹੈ, ਅਮ, ਆਪਾਂ ਵੇਖ ਰਹੇ ਹਾਂ ਜਿਸ ਤਰ੍ਹਾਂ vermicompost ਤੇ ਹੈ, ਤੇ vermicompost ਵੀ ਅੱਜ ਕੱਲ੍ਹ ਦਾ ਇੱਕ ਬਹੁਤ ਵਧੀਆ ਰੁਝਾਨ ਹੈਗਾ।
ਵਰਮੀ।
ਸੋ ਚਮਕੌਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਅ, ਤੁਸੀਂ ਇਹ ਕਦੋਂ ਕੁ ਸ਼ੁਰੂ ਕੀਤਾ ਜੀ vermicompost ਦਾ ਪ੍ਰੋਜੈਕਟ?
ਇਹਨੂੰ ਦੋ ਮਹੀਨੇ ਹੋਇਆ ਜੀ।
ਅੱਛਾ।
ਪਹਿਲਾਂ ਸ਼ੈੱਡ ਸ਼ੁੱਡ ਤਿਆਰ ਕਰਿਆ ਜੀ, ਤੇ ਸ਼ੈੱਡ ਸ਼ੁੱਡ ਤਿਆਰ ਕਰਕੇ ਇਹ ਉਹ ਰੇਹ ਠੰਡੀ ਕਰਕੇ ਤੇ ਇੱਥੇ ਪਾਈ ਜੀ।
ਅੱਛਾ।
ਉਸ ਤੋਂ ਬਾਅਦ ਫਿਰ ਅਸੀਂ ਇਹਦੇ ਗੰਡੋਏ ਲਿਆ ਕੇ ਅਠਾਈ ਜਨਵਰੀ ਨੂੰ ਛੱਡੇ ਸੀਗੇ ਜੀ।
ਅੱਛਾ ਅੱਛਾ।
ਸਿਰਫ ਦੋ ਮਹੀਨੇ ਹੋਏ ਆ ਜੀ, ਤੇ ਦੋ ਮਹੀਨਿਆਂ 'ਚ ਇੱਕ ਵਾਰੀ ਬਦਲਤਾ ਇਹਦਾ ਸਾਰਾ ਖਾਣਾ, ਤੇ ਪੂਰੇ ਤਿਆਰ ਹੋ ਗਏ ਜੀ ਇਹ,
ਠੀਕ ਹੈ, ਠੀਕ ਹੈ। ਅੱਛਾ। ਠੀਕ ਠੀਕ ਹੈ। ਤੇ ਆ ਮੈਂ ਆ ਮੈਂ ਵੇਖ ਰਿਹਾ ਤੁਹਾਡੇ ਨਾਲ ਇਹ ਕੌਮੀ bagbani mission ਜ਼ਿਲ੍ਹਾ ਬਠਿੰਡਾ, ਇਹ ਇਹਨਾਂ ਦਾ ਕੀ ਸਹਿਯੋਗ ਰਿਹਾ ਹੈ ਅ, ਇਸ ਪ੍ਰੋਜੈਕਟ 'ਚ?
ਡਬਲ ਗਰੋਥ ਹੋ ਗਈ ਜੀ। ਹਾਂਜੀ, ਇਹ ਬਠਿੰਡਾ ਤੋਂ ਹੈ ਜੀ। ਇਹਨਾਂ ਨੇ ਜੀ ਅਸੀਂ ਮੈਡਮ ਹੈਗੇ ਇੰਸਪੈਕਟਰ ਆ ਸਾਡੇ ਏਰੀਏ ਦੇ, ਜਿਹੜੇ ਭੁੱਚੋ ਸਰਕਲ ਦੇ ਆ, ਉਹਨਾਂ ਨਾਲ ਸਾਡੀ ਮੁਲਾਕਾਤ ਹੋਈ।
ਅੱਛਾ।
ਉਹ ਕਹਿੰਦੇ ਵੀ ਤੁਹਾਨੂੰ ਜੇ ਤੁਸੀਂ ਸ਼ੈੱਡ ਤਿਆਰ ਕਰਨਾ, ਪੰਜਾਹ ਪਰਸੈਂਟ ਸਬਸਿਡੀ ਦੇਵਾਂਗੇ, ਤੁਸੀਂ ਇੱਕ ਲੱਖ ਰੁਪਈਆ ਲਾ ਲਓ, ਉਹਦੇ ਤੇ ਪੰਜਾਹ ਪਰਸੈਂਟ ਤੁਹਾਨੂੰ ਸਬਸਿਡੀ ਦੇਵਾਂਗੇ, ਪੰਜਾਹ ਹਜ਼ਾਰ ਰੁਪਈਆ।
ਠੀਕ ਹੈ। ਅੱਛਾ।
ਅਸੀਂ ਇਹ ਵੀਹ ਬਾਈ ਵੀਹ ਦਾ ਸ਼ੈੱਡ ਤਿਆਰ ਕਰਿਆ ਜੀ,
ਅੱਛਾ।
ਇਹਦੇ ਤੇ ਪੰਜਾਹ ਪਰਸੈਂਟ ਸਬਸਿਡੀ ਸਾਨੂੰ ਆ ਗਈ।
ਅ, ਕਿੰਨਾ ਖਰਚਾ ਹੋ ਗਿਆ ਤੁਹਾਡਾ ਸ਼ੈੱਡ ਤਿਆਰ ਕਰਨ ਤੇ?
ਇਹਦੇ ਤੋਂ ਹੀ ਲੱਖ ਕੁ ਰੁਪਈਆ ਹੀ ਆਇਆ ਜੀ, ਇੱਕ ਲੱਖ ਪੰਜ ਸੱਤ ਹਜ਼ਾਰ ਰੁਪਈਆ ਆ ਗਿਆ। ਉਹ ਲੇਬਰ ਲੂਬਰ ਦਾ ਵੱਧ ਲਾ ਲਓ ਥੋੜ੍ਹਾ ਬਹੁਤਾ ਬਸ।
ਅੱਛਾ। ਤੇ ਆ- ਆਮ ਤੌਰ ਤੇ ਲੋਕਾਂ ਅ, ਦੇ ਵਿੱਚ ਇਹ ਗੱਲ ਆਉਂਦੀ ਆ ਵੀ ਸਬਸਿਡੀਆਂ ਐਲਾਨ ਕੀਤੀਆਂ ਜਾਂਦੀਆਂ ਪਰ ਮਿਲਦੀਆਂ ਨਹੀਂ। ਤੁਸੀਂ ਆਪਣਾ ਤਜਰਬਾ ਦੱਸੋ ਵੀ ਤੁਹਾਨੂੰ ਮਿਲ ਗਈ ਸਬਸਿਡੀ ਦੀ?
ਨਹੀਂ ਜੀ, ਸਾਨੂੰ ਜੀ ਅਸੀਂ ਫੁੱਲਾਂ 'ਤੇ ਵੀ ਖੇਤੀ ਕਰਦੇ ਹਾਂ, ਉਹਦੇ 'ਚੋਂ ਵੀ ਸਾਨੂੰ ਸਬਸਿਡੀ ਮਿਲ ਗਈ ਜੀ।
ਹਾਂ। ਅੱਛਾ।
ਉਹਨਾਂ ਨੇ ਸਾਨੂੰ ਆਪ ਕਹਿ ਕੇ ਫਾਰਮ ਭਰਾਇਆ ਵੀ ਤੁਸੀਂ ਫੁੱਲਾਂ ਦੀ ਖੇਤੀ ਕਰਦੇ ਹੋ, ਸਬਸਿਡੀ ਵਾਲਾ ਫਾਰਮ ਭਰ ਲਓ, ਤੇ ਤੁਹਾਨੂੰ ਅਸੀਂ ਜੀ ਸ- ਤਿੰਨ ਏਕੜ ਫੁੱਲਾਂ ਦੇ ਲਾਏ ਆ, ਅਠਾਈ ਹਜ਼ਾਰ ਰੁਪਈਆ ਸਬਸਿਡੀ ਸਾਨੂੰ ਉਹਦੇ ਤੋਂ ਆ ਗਈ,
ਅੱਛਾ। ਅੱਛਾ, ਠੀਕ ਹੈ।
ਤੇ ਇਹਦੇ ਤੋਂ ਪੰਜਾਹ ਪਰਸੈਂਟ ਆ ਗਈ ਜੀ।
ਅੱਛਾ ਅੱਛਾ।
ਉਹਦੇ ਤੋਂ ਉੱਕਾ ਪੁੱਕਾ ਅਠਾਈ ਹਜ਼ਾਰ ਰੁਪਈਆ ਤਿੰਨ ਏਕੜ ਮਗਰ, ਹੈਕਟੇਅਰ ਮਗਰ ਹੈ, ਹੈਕਟੇਅਰ ਮਗਰ ਹੈ।
ਠੀਕ ਹੈ। ਅੱਛਾ। ਅੱਛਾ।
ਉਹਨਾਂ ਨੇ ਅਠਾਈ ਹਜ਼ਾਰ ਰੁਪਈਆ ਸਾਨੂੰ ਪਰਸੋਂ ਚੌਥੀ ਅਕਾਊਂਟ 'ਚ ਪਾਤਾ।
ਠੀਕ ਹੈ, ਠੀਕ ਹੈ।
ਪੇਪਰ ਲਏ ਸੀ ਸਾਰੇ ਉਹਨਾਂ ਨੇ, ਰੇਹ ਖਾਦ ਦਾ ਸਾਰਾ ਕੁਛ, ਲੇਬਰ ਦਾ ਸਾਰਾ ਕੁਛ ਦਿੱਤਾ ਸੀ।
ਅੱਛਾ। ਅੱਛਾ।
ਇਹਦਾ ਵੀ ਸਾਰਾ ਕੁਛ ਬਿੱਲ ਲਿਆ ਕੇ ਦਿੱਤੇ ਆ, ਅਸੀਂ ਫਾਈਲ ਲਾਈ ਆ, ਤਿਆਰ ਕਰਿਆ।
ਅੱਛਾ।
ਉਸ ਤੋਂ ਬਾਅਦ ਉਹਨਾਂ ਨੇ ਪੰਜਾਹ ਹਜ਼ਾਰ ਰੁਪਈਆ ਸਾਨੂੰ ਅਕਾਊਂਟ 'ਚ।
ਤੇ ਚਮਕੌਰ ਸਿੰਘ ਜੀ, ਆਮ ਤੌਰ ਤੇ ਅਸੀਂ ਵੇਖਦੇ ਹਾਂ ਜਦੋਂ ਮੀਂਹ ਪੈਂਦਾ ਤਾਂ ਗੰਡੋਏ ਆਮ ਘਰਾਂ ਦੇ ਵਿੱਚ ਨਿਕਲੇ ਆਉਂਦੇ ਆ। ਅ, ਇਹ ਕੋਈ ਉਹੀ ਗੰਡੋਏ ਹੈ ਜਾਂ ਇਹਦੀ ਕੋਈ ਹੋਰ ਕਿਸਮ ਹੈ?
ਨਹੀਂ ਜੀ, ਇਹ ਨਹੀਂ, ਇਹ ਵੈਰਾਈਟੀਆਂ ਹੋਰ ਹੈ ਜੀ, ਇਹ ਖਾਦ ਵਾਲੀਆਂ ਵੈਰਾਈਟੀਆਂ ਜੀ, ਖਾਦ ਤਿਆਰ ਹੁੰਦੀ ਹੈ ਜੀ, vermicompost ਤਿਆਰ ਹੁੰਦੀ ਹੈ ਜੀ ਇਹ ਤੋਂ।
ਅੱਛਾ। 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 ਅੱਛਾ ਅੱਛਾ।
ਉਹ ਜੀ ਇੱਕ ਟਰਾਲੀ ਸਾਡੇ ਕੋਲੇ ਤਿਆਰ ਕਰੀ ਹੋਈ ਜੀ, ਅਸੀਂ ਉਹ ਸਾਰੇ ਆਪਦੇ ਫਲਾਦਾਰ ਬੂਟਿਆਂ ਚੋਂ ਤੇ ਡਰੈਗਨ ਲਾਇਆ ਜਿਹੜਾ, ਉਹਨਾਂ ਦੇ ਬੂਟਿਆਂ 'ਚ ਪਾਉਣੀ ਹੈ ਸਾਰੀ ਖਾਦ ਜੀ।
ਅੱਛਾ ਅੱਛਾ। ਠੀਕ ਹੈ।
ਇਹ ਇਹ ਤਾਂ ਜੀ ਬਹੁਤ ਗਿਣਤੀ 'ਚ ਵੱਧ ਆ ਜੀ। ਜੇ ਤਾਂ ਇਹ ਆਪਾਂ ਆਖ ਗਏ ਨਾ ਜੀ, ਮਤਲਬ ਕਿ ਆ ਜਾ ਉਰੇ,
ਜਿਹੜੀ- ਹੂੰ।
ਇਹ ਜੀ ਪੰਜਾਹ ਕਿਲੋ ਗੰਡੋਏ ਮੈਂ ਛੀਆਂ 'ਚ ਲਿਆ ਕੇ ਪਾਏ ਸੀ, ਜਿਹੜੇ ਕਿ ਹੁਣ ਸਾਨੂੰ ਇੰਨਾ ਪਤਾ ਜੀ ਇਹ ਗੰਡੋਇਆ ਵੀ ਅੱਜ ਇਦੋਂ ਦੁੱਗਣਾ ਪ੍ਰੋਜੈਕਟ ਤਿਆਰ ਕਰ ਦੂਗਾ ਜੀ।
ਅੱਛਾ। ਹਾਂ। ਅੱਛਾ ਅੱਛਾ।
ਇਹ ਸਾਲ 'ਚ ਚਾਰ ਗੁਣੇ ਵੱਧਦੇ ਆ ਜੀ।
ਠੀਕ ਹੈ।
ਜੇ ਪੰਜ ਵੀਹ ਬਾਈ ਵੀਹ ਦਾ ਨਾ ਜੀ, ਇਹ ਚਾਰ ਗੁਣੇ ਹੋਰ ਵੱਧ ਜੂਗਾ ਜੀ।
ਅੱਛਾ। ਠੀਕ ਹੈ ਜੀ।
ਪ੍ਰੋਜੈਕਟ ਜੇ ਲਾਉਣਾ ਇਹ ਗਾਹਾਂ ਤਿਆਰ ਕਰਨਾ ਜੀ ਇਹ।
ਠੀਕ ਹੈ।
ਅਸੀਂ ਇਹ ਦੋ ਸੌ ਰੁਪਈਆ ਕਿਲੋ ਲਿਆਂਦੇ ਸੀਗੇ ਗੰਡੋਏ ਸਬਜ਼ੀ।
ਅੱਛਾ ਅੱਛਾ। ਇਹ ਤੁਸੀਂ ਕਿਸੇ ਪ੍ਰਾਈਵੇਟ ਅਦਾਰੇ ਤੋਂ ਲਏ ਜਾਂ ਤੁਹਾਨੂੰ?
ਪਾਈ ਪ੍ਰਾਈਵੇਟ ਅਦਾਰਾ ਜੀ ਇੱਥੇ ਆਪਣਾ ਨਈਆਂ ਵਾਲੇ ਆ ਜੀ, ਗੋਨੇ ਵਾਲੇ ਦੇ ਨਾਲ, ਉਹਨਾਂ ਕੋਲੇ ਪ੍ਰੋਜੈਕਟ ਲਾਇਆ ਵਾ, ਵਿੱਘੇ ਡੇਢ ਵਿੱਘੇ ਚ ਕੰਮ ਕਰਦੇ ਆ ਉਹ।
ਅੱਛਾ ਅੱਛਾ। ਠੀਕ ਹੈ ਜੀ। ਠੀਕ ਹੈ। ਇਹ ਇੱਕ ਗੱਲ ਹੋਰ ਮੈਂ ਅ, ਤੁਹਾਡੇ ਕੋਲ ਪੁੱਛਣੀ ਚਾਹੁੰਦਾ ਸੀ, ਇਹ ਤਾਂ ਖੇਤੀ ਲਈ ਆ ਗਿਆ, ਆਪਾਂ ਤਿਆਰ ਕਰਦੇ ਹਾਂ, ਤੇ ਅ, ਕਿਉਂਕਿ ਸਾਡੇ ਕੋਲੇ ਸ਼ਹਿਰਾਂ ਦੇ ਵਿੱਚ ਜਾਂ ਹੋਰ ਕਿਤੇ ਲੋਕ ਜਿਹੜਾ ਰਸੋਈ ਦੇ ਵਿੱਚੋਂ ਅਸੀਂ ਅ, ਮਤਲਬ ਦੇ ਹੈਗੇ ਆ ਕੋਈ ਸਬਜ਼ੀ ਦੇ ਆ, ਫਲਾਂ ਦੇ ਛਿਲਕੇ ਹੈ, ਕੀ ਉਹਨਾਂ ਲਈ ਵੀ ਇਹ ਅ, ਲਾਇਆ ਜਾ ਸਕਦਾ ਹੈ ਜਾਂ ਗੁ- ਗੁ- ਗੁ-
ਹਾਂਜੀ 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 ਹਾਂਜੀ। ਇਹ ਇਹ ਜੀ ਸਭ ਕਾਸੇ ਵਾਸਤੇ ਲੱਗ ਸਕਦਾ।
ਅ,
ਕੋਈ ਵੀ ਘਰ 'ਚ ਆਪਾਂ ਸਬਜ਼ੀ ਫਲ ਫਰੂਟ ਖਾਂਦੇ ਆ, ਜਿਹੜਾ ਵੇਸਟ ਆ ਉਹਦਾ, ਉਹਨੂੰ ਲਿਆ ਕੇ ਇਹਦੇ ਵਿੱਚ ਪਾਓ, ਇਹ ਦੁੱਗਣੀ ਗਰੋਥ ਕਰਦੇ ਜੀ।
ਹਾਂ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਉਹ ਕੋਈ ਵੇਸਟ ਸਿੱਟਣ ਦੀ ਲੋੜ ਨਹੀਂ ਜੀ, ਉਹਦੇ 'ਚ ਕੈਮੀਕਲ ਨਾ ਹੋਵੇ ਕੋਈ।
ਠੀਕ ਹੈ। ਠੀਕ ਹੈ। ਠੀਕ ਹੈ।
ਜਿਵੇਂ ਆਪਾਂ ਕਹਿ ਦਈਏ ਵੀ ਕੋਈ ਕੈਮੀਕਲ ਦੀ ਕੋਈ ਚੀਜ਼ ਆ ਵਿੱਚ ਉਹਦੇ, ਉਹ ਨਾ ਹੋਵੇ ਰਲੀ ਵੀ।
ਠੀਕ ਹੈ ਜੀ।
ਇਹਨੂੰ ਕੈਮੀਕਲ ਤੋਂ ਸਾਰਿਆਂ ਨੂੰ, ਹਰ ਇੱਕ ਚੀਜ਼ ਨੂੰ ਪਾਸੇ ਕੈਮੀਕਲ ਤੋਂ ਰੱਖਣਾ ਪਊਗਾ।
ਠੀਕ ਹੈ। ਠੀਕ ਹੈ। ਅ, ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ।
ਹਾਂਜੀ
ਆਪਣੀ ਖਾਦ ਤਿਆਰ ਕਰਕੇ ਜਿਹੜੀ ਹੈਗੀ ਆਪਣੇ ਪੌਦਿਆਂ ਨੂੰ ਪਾ ਕੇ ਤੇ ਆਪਣੇ ਫਲਾਂ ਸਬਜ਼ੀਆਂ ਦੀ ਅ, ਜਿਹੜੀ ਹੈਗੀ ਹੈ ਪੂਰਤੀ ਕਰਦੇ ਹੋ।
ਹਾਂਜੀ। ਇਹ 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 ਇਹਦਾ ਖਾਦ ਦਾ ਪਾਣੀ ਨਿਕਲਦਾ ਜਿਹੜਾ ਸਾਰਾ, ਉਹ vermicompost ਵੇਸਟ ਆ ਜੀ।
ਅੱਛਾ, ਇਹ ਇਹ ਕੀ ਹੈ ਜੀ? ਅੱਛਾ।
ਇਹ ਜਿਹੜਾ ਪਾਣੀ ਪਾਉਣੇ ਆ ਨਾ, ਉਦੋਂ ਨਿਕਲਦਾ।
ਅੱਛਾ।
ਇਹ ਜਿਹੜਾ ਆਪਾਂ ਢਾਈ ਢਾਈ ਤਿੰਨ ਤਿੰਨ ਸੌ ਰੁਪਈਏ ਨੂੰ ਲੀਟਰ ਲੈ ਕੇ ਆਉਂਦੇ ਆ ਜੀ।
ਅੱਛਾ।
ਇਹ ਆਹ ਦੇਖੋ ਜੀ, ਆਹ ਭਰਿਆ ਪਿਆ।
ਅੱਛਾ। ਅੱਛਾ ਅੱਛਾ।
ਇਹ ਬਰਸੀਨ ਮੇਰੀ ਪੀਲੀ ਪੈ ਗਈ ਸੀਗੀ ਜੀ, ਤੇ ਉਹਦੇ ਤੇ ਦੋ ਸਪਰੇਹਾਂ ਕਰੀਆਂ ਤੇ ਬਿਲਕੁਲ ਸਹੀ ਹੋ ਗਈ ਉਹ।
ਅੱਛਾ। ਅੱਛਾ। ਇਹ ਅੱਛਾ ਅੱਛਾ।
ਆਹ ਦੇਖੋ ਘੋਲ ਬਣਦਾ ਜੀ ਇਹਦਾ, ਇਹ ਇਹ ਨਾ ਘੋਲ ਬਣ ਕੇ ਨਾ ਇਹ, ਤੇ ਤੁਸੀਂ ਇਹ ਦੋ ਲੀਟਰ ਆਹ ਦੋ ਡੱਬੇ ਇੱਕ ਲੀਟਰ ਇੱਕ ਢੋਲੀ 'ਚ ਪਾ ਲਓ, ਤੇ ਤੁਹਾਨੂੰ ਕੋਈ ਚੀਜ਼ ਕੁਛ ਕਰਨ ਦੀ ਲੋੜ ਨਹੀਂ ਉਹਦੇ ਤੇ।
ਅੱਛਾ। ਠੀਕ ਹੈ। ਅੱਛਾ। ਅੱਛਾ।
ਤਾਕਤ ਦੇਣੀ ਪੌਦਿਆਂ ਨੂੰ, ਡਰੈਗਨ ਤੇ, ਫਲਾਂ ਦਾ, ਬੂਟਿਆਂ ਤੇ, ਸਾਰਿਆਂ ਤੇ ਅਸੀਂ ਇਹੀ ਸਪਰੇਅ ਕਰਾਂਗੇ ਜੀ।
ਅੱਛਾ। ਅੱਛਾ ਅੱਛਾ।
ਜਿਹੜਾ ਪਾਥੀਆਂ ਵਾਲਾ ਘੋਲ ਕਹਿੰਦੇ ਜੀ, ਉਹ ਉਹ ਅੰਮ੍ਰਿਤ ਬਣ ਗਿਆ ਜੀ,
ਹਾਂਜੀ। ਅੱਛਾ ਅੱਛਾ।
ਇਹ ਉਦੋਂ ਵਧੀਆ ਬਣ ਗਿਆ ਜੀ,
ਠੀਕ ਹੈ। ਠੀਕ ਹੈ।
ਉਦੋਂ ਵੀ ਵਧੀਆ ਬਣ ਗਿਆ ਜੀ
ਠੀਕ ਹੈ।
ਵਧੀਆ ਬਣ ਗਿਆ।
ਠੀਕ ਹੈ।
ਇਹ। ਤਾਂ ਇਹਦੇ ਤੇ ਪਸ਼ੂਆਂ ਦੇ ਪਿਸ਼ਾਬ ਦੇ ਵੀ ਤੱਤ ਹੈ ਤੇ ਗੋਹੇ ਦੇ ਵੀ ਤੱਤ ਹੈ ਸਾਰੇ ਆ
ਅੱਛਾ। ਠੀਕ ਹੈ।
ਇਹ ਇਸ ਨਖੇੜ ਦੇ ਕਿਹੜੇ ਹਿਸਾਬ ਨਾਲ ਇਹ ਚ ਗਡੋਏ ਫਿਰ ਖਾਦ ਚ ਕਿੱਦਾਂ ਅਲੱਗ ਕਰਦੇ ਹੋ ਤੁਸੀਂ?
ਜੀ। ਗੰਡੋਏ ਨਹੀਂ ਕਰਨ ਦੀ ਲੋੜ ਆ,
ਅੱਛਾ ਜੀ।
ਉੱਪਰੋਂ ਖਾਦ ਚੱਕ ਲੈਣੇ।
ਇਹ ਬਣਾਈ ਚੱਲੀ ਹਲੇ ਜੀ।
ਹਾਂਜੀ।
ਇਹਦੇ ਤੇ ਜੀ ਆਹ ਹੁਣ ਮਾਰਿਆ ਸੀਗਾ ਕੱਲ ਕੰਘਾ ਆਪਣੇ ਸੀਦ ਨੇ, ਇਹ ਕੰਘਾ ਬਣਾ ਮਾਰ ਕੇ ਜੀ ਇਹਨੂੰ ਇਹ ਇਸ ਤਰ੍ਹਾਂ ਇਕੱਠਾ ਕਰਨਾ ਹੈ, ਇਸ ਤਰ੍ਹਾਂ ਇਕੱਠਾ ਕਰਨਾ ਹੈ।
ਹੂੰ। ਹੂੰ। ਹੂੰ।
ਅੱਛਾ ਜੀ।
ਉਸ ਤੋਂ ਬਾਅਦ ਪੰਜ ਦਿਨਾਂ ਤੋਂ ਫੇਰ ਕੰਘਾ ਮਾਰ ਦਿਓ ਜੀ ਇਹਦੇ ਤੇ।
ਇਹਨੂੰ ਇਕੱਠਾ ਕਰ ਕਰਕੇ ਇੱਥੇ ਰੱਖੀ ਚੱਲੋ ਅਲੱਗ।
ਅੱਛਾ।
ਇਹ ਜੋ ਕਰਦੇ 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 ਬਿਲਕੁਲ ਥੱਲੇ ਰਹਿ ਜੂਗਾ ਜੀ ਉਹ ਤਿੰਨ ਇੰਚੀ 'ਚ ਮਾਲ।
ਅੱਛਾ।
ਹਾਂਜੀ।
ਜੋ ਤਿੰਨ ਇੰਚੀ 'ਚ ਰਹਿ ਗਿਆ, ਜਦੋਂ ਜਮਾ ਗੜੋਏ ਥੱਲੇ ਜਾ ਵੜੀ ਜੀ, ਉਦੋਂ ਸਮਝ ਲਓ ਵੀ ਇਹਨੂੰ ਖਾਣ ਨੂੰ ਮਿਲਦਾ ਨਹੀਂ ਕੁਛ।
ਠੀਕ ਹੈ। ਠੀਕ ਹੈ।
ਇਹ ਉੱਪਰ ਰੱਖਣੇ ਆ, ਕਰਦੇ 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 ਦੋ ਮਹੀਨਿਆਂ 'ਚ ਥੱਲੇ ਜਾ ਵੜਨਗੇ ਜੀ ਇਹ, ਖਾਂਦੇ ਖਾਂਦੇ ਆਪਦਾ ਖੁਰਾਕ ਬਣਾਉਂਦੇ ਬਣਾਉਂਦੇ।
ਠੀਕ ਹੈ।
ਇਹ ਦੁਬਾਰੇ ਇਹ ਖੁਰਾਕ ਨਹੀਂ ਖਾਂਦੇ ਜੀ ਇਹ ਬਣਾਈ ਵੀ।
ਠੀਕ ਹੈ। ਅੱਛਾ। ਅੱਛਾ। ਠੀਕ।
ਉਹਨਾਂ ਦੇ ਕਹਿਣ ਦਾ ਤਜਰਬਾ ਆ, ਵੈਸੇ ਆਪਾਂ ਤਾਂ ਦੇਖਿਆ ਨਹੀਂ ਗਾ, ਖਾਂਦੇ ਵੀ ਨਹੀਂ ਇਹ।
ਹਾਂ ਹਾਂ। ਠੀਕ ਹੈ।
ਜਦੋਂ ਥੱਲੇ ਮਾਲ ਰਹਿ ਗਿਆ ਜੀ ਉਹ ਇੰਨਾ, ਉਹਨੂੰ ਤੁਸੀਂ ਦੋ ਹਿੱਸਿਆਂ 'ਚ ਵੰਡ ਲਓ, ਤਿੰਨ 'ਚ ਵੰਡ ਲਓ, ਕਿੰਨਾ ਮਰਜ਼ੀ ਅੱਗੇ ਵਧਾ ਲਓ।
ਹਾਂਜੀ।
ਠੀਕ ਹੈ।
ਨਹੀਂ, ਉਹਦੇ ਉੱਤੇ ਹੀ ਫਿਰ ਇਹ ਲੇਅਰ ਪਾ ਦਿੰਦੇ ਆ ਜਾਂ ਉੱਤੇ ਉਹਨਾਂ ਨੂੰ ਕੱਢ ਕੇ ਫਿਰ ਉਹਦੇ?
ਨਹੀਂ ਜੀ ਨਹੀਂ, ਉਹਨੂੰ ਚੱਕੋ, ਉਹਨੂੰ ਪਾਸੇ ਕਰੋ, ਇਹਨੂੰ ਖਾਲੀ ਨੂੰ ਭਰੋ ਰੇਹ ਨਾਲ, ਠੰਡੀ ਕਰੋ, ਠੰਡੀ
ਠੀਕ ਹੈ।
ਅੱਛਾ।
ਕਰਕੇ ਉਸ ਤੋਂ ਬਾਅਦ ਉੱਪਰ ਪਾਓ। ਇਹ ਆ ਜਿਹੜੀ ਲੇਅਰ ਪਾਈ ਆ, ਇਹ ਇਹ ਉੱਤੇ ਪਾਈ ਸੀਗੀ ਜੀ ਅਸੀਂ, ਆਹ ਗੜੋਏ ਉੱਤੇ ਪਾਏ ਆ,
ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ।
ਆ ਉੱਤੇ ਪਾਇਆ। ਨਵੀਂ ਇਹਨੂੰ ਰੱਖਣੀ ਪਊ ਜੀ, ਆ ਪਾਈਪ ਲੱਗੀ ਵੀ ਆ, ਪਾਣੀ ਦੇਣਾ ਪਊਗਾ ਇਹਨੂੰ ਦੂਜੇ ਤੀਜੇ ਦਿਨ।
ਠੀਕ ਹੈ। ਠੀਕ ਹੈ। ਠੀਕ ਹੈ।
ਜਦੋਂ ਆ ਇਕੱਠਾ ਕਰ ਲਿਆ, ਉਸ ਤੋਂ ਬਾਅਦ ਪਾਣੀ ਦੇ ਦਿਓ।
ਹਾਂਜੀ। ਠੀਕ ਹੈ।
ਉਸ ਤੋਂ ਬਾਅਦ ਦੋ ਤਿੰਨ ਦਿਨਾਂ ਬਾਅਦ, ਪੰਜ ਦਿਨਾਂ ਬਾਅਦ ਫੇਰ ਮਾਰ ਲਓ ਕੰਘਾ, ਫੇਰ ਉੱਥੇ ਇੰਨੀ ਇੰਨੀ ਉਹ ਸੁੱਕ ਜੂਗੀ, ਠੀਕ ਹੋ ਜੂਗੀ ਉਹ।
ਠੀਕ ਹੈ। ਠੀਕ ਹੈ।
ਇਹਦੀ ਡੋਜ਼ ਕਿੰਨੀ ਕੁ ਹੈ ਜੇ ਆਪਣੀ vermicompost ਦੀ ਇੱਕ ਏਕੜ ਦੇ ਵਿੱਚ ਪਾਉਣੀ ਹੋਵੇ?
ਇਹ ਤਾਂ ਜੀ ਘੱਟ ਤੋਂ ਘੱਟ ਮਤਲਬ ਕਿ ਨਾ ਵਾਲਾ ਡੇਢ ਤੋਂ ਦੋ ਕੁਆਟਰ ਪਾ ਲਓ ਫੁੱਲ ਆ।
ਠੀਕ ਹੈ।
ਅੱਛਾ ਜੀ।
ਇਹਦੀ ਕਪੈਸਿਟੀ ਕੋਈ ਨਹੀਂ ਗੀ, ਇਹ ਤਾਂ ਪੂਰੀ ਮਤਲਬ ਕਿ ਤੁਹਾਨੂੰ ਆਪ ਹੀ ਦੱਸ ਦੂਗਾ, ਪੌਦਾ ਹੀ ਦੱਸ ਦੂ ਜੀ।
ਹਾਂਜੀ। ਠੀਕ ਹੈ ਜੀ।
ਚਾਹੇ ਮਤਲਬ ਕਿ ਜਿਹੜੀ ਤੁਸੀਂ ਕੋਈ ਚੀਜ਼ ਬੀਜੋਗੇ, ਅਨਾਜ ਬੀਜੋਗੇ ਚਾਹੇ ਵੀ, ਉਹ ਤੁਹਾਨੂੰ ਆਪ ਹੀ ਦੱਸ ਦੂਗਾ ਵੀ ਕੈਮੀਕਲ ਵਾਲੀ ਨੂੰ ਇਹਦਾ ਕਿੰਨਾ ਅੰਤਰ ਹੈ।
ਠੀਕ ਹੈ ਜੀ, ਇਹ ਤਾਂ ਖੈਰ ਹੈ, ਠੀਕ ਹੈ, ਦੇਸੀ ਦਵਾਈ ਵਾਲਾ ਹਿਸਾਬ ਹੈ ਜੀ।
ਹਾਂਜੀ, ਮੇਰੇ ਕੋਲੇ ਘਰੇ ਤਿੰਨ ਕਨਾਲਾਂ ਲਾਈ ਵੀ ਹੈ ਜੀ, ਮੇਰੇ ਕੋਲੇ ਚਾਰ ਸਾਲ ਹੋ ਗਏ, ਉਹਦੇ 'ਚ ਮੈਂ ਖਾਦ ਨਹੀਂ ਪਾਈ, ਅੰਗਰੇਜ਼ੀ ਖਾਦ ਨਹੀਂ ਪਾਈ ਨਾ, ਕਣਕ ਬੀਜਦਾ ਜੀ ਘਰ ਵਾਸਤੇ।
ਹਾਂ ਹਾਂ। ਠੀਕ ਹੈ ਜੀ। ਸਬਜ਼ੀ ਲਾਈ ਹੋਈ ਹੈ? ਹਾਂ। ਅੱਛਾ ਅੱਛਾ, ਕਣਕ ਬੀਜਦੇ, ਠੀਕ ਹੈ, ਠੀਕ ਹੈ।
ਤੇ ਸੇਲ ਕਰਦੇ ਕੀਮਤ ਕੀ ਹੈ ਜੀ ਡ- ਖਾਦ ਦੀ ਲਗਭਗ?
ਇਹਦੀ ਇਹਦਾ ਪੰਦਰਾਂ ਰੁਪਈਆ ਤੋਂ ਲੈ ਕੇ ਵੀਹ ਰੁਪਈਆ ਕਿੱਲੋ ਤੱਕ ਆਮ ਆ।
ਮੰਨ ਲਓ ਪੰਦਰਾਂ ਸੌ ਤੋਂ ਦੋ ਹਜ਼ਾਰ ਨੂੰ ਕੁਆਂਟਲ ਹੈ ਜੀ।
ਹਾਂਜੀ ਹਾਂਜੀ, ਸਾਡੀ ਤਾਂ ਸ਼ੁਰੂਆਤ ਹੈ, ਅੱਧੇ ਵਧਾਉਣ ਦਾ ਇਰਾਦਾ ਜੀ ਸਾਡਾ, ਇੱਥੇ ਵਧਾਉਣ ਦਾ ਪ੍ਰੋਜੈਕਟ ਪੂਰਾ ਇਰਾਦਾ ਜੀ, ਸੋਚ ਹੈਗੀ।
ਹਾਂ ਹਾਂ, ਅਜੇ ਤਾਂ ਫਿਰ ਸ਼ੁਰੂਆਤ ਹੈ ਨਾ ਤੁਹਾਡੀ ਤਾਂ। ਹੂੰ, ਅੱਗੇ ਵਧਾਉਣ ਦੀ। ਹਾਂ। ਅੱਛਾ, ਠੀਕ ਠੀਕ ਹੈ ਜੀ।
ਇਹ ਅਣਮੁੱਲੀ ਖੇਡ ਹੈ ਜੀ।
ਠੀਕ ਹੈ, ਬਿਲਕੁਲ ਸਹੀ ਗੱਲ ਹੈ, ਬਹੁਤ ਸੋਹਣਾ ਗੱਲ ਹੈ ਤੁਹਾਡੇ। ਹਾਂ।
ਜਿਵੇਂ ਜਿਵੇਂ ਤੁਸੀਂ ਇੱਕ ਬੰਦਾ ਛੱਡ ਦਿਓ, ਕਿੰਨਾ ਮਰਜ਼ੀ ਬੇਸ਼ੱਕ ਦੀ।
ਹਾਂਜੀ। ਠੀਕ ਹੈ ਜੀ।
ਇਹ ਹਰਿਆਣੇ 'ਚ ਤਾਂ ਜੀ ਕਰਨਾਲ ਦੇਖੋ ਤੁਸੀਂ ਜਾ ਕੇ, ਲੇਡੀਜ਼ ਕਰੀ ਜਾਂਦੀਆਂ ਜੀ ਕੰਮ, ਇਹ ਪ੍ਰੋਜੈਕਟ ਲਾਏ ਹੋਏ ਆ ਜੀ ਦੋ ਦੋ ਕਿੱਲਿਆਂ ਦੇ।
ਠੀਕ ਠੀਕ ਹੈ, ਠੀਕ ਹੈ। ਨਹੀਂ, ਬਹੁਤ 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 ਵਧੀਆ ਗੱਲ ਹੈ। ਹਾਂ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ।
ਓਕੇ ਓਕੇ, ਧੰਨਵਾਦ ਜੀ।